ਹੈਲੋ ਫਰੈਂਡ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਜੇ ਤੁਸੀਂ ਮੇਰੇ ਚੈਨਲ ਵਿੱਚ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਅੱਜ ਆਪਾਂ ਸਟਾਰਟ ਕਰਦੇ ਇੱਕ ਨਵੀਂ ਰੈਸਪੀ ਦੇ ਨਾਲ। ਅੱਜ ਆਪਾਂ ਬਣਾਵਾਂਗੇ ਜੀ ਕੱਚੇ ਅੰਬਾਂ ਦੀ ਚਟਨੀ। ਉਸ ਲਈ ਆਪਾਂ ਲਏ ਨੇ ਕੱਚੇ ਅੰਬ, ਆਪਾਂ ਪੰਜ ਤੋਂ ਸੱਤ ਹਰੀਆਂ ਮਿਰਚਾਂ ਲਈਆਂ ਨੇ, ਕੁਝ ਆਪਾਂ ਲਸਣ ਦੀਆਂ ਕਲੀਆਂ ਲਈਆਂ ਨੇ। ਇਹਨਾਂ ਦਾ ਅੱਜ ਚਟਨੀ ਬਣਾ ਕੇ ਤਿਆਰ ਕਰਾਂਗੇ। ਆਪਾਂ ਸਾਰੇ ਅੰਬਾਂ ਨੂੰ ਚੰਗੀ ਤਰ੍ਹਾਂ ਧੋ ਕੇ ਕੱਟ ਬਰੀਕ ਕੱਟ ਲਿਆ ਹੈ ਛਿੱਲ ਕੇ। ਹੁਣ ਇਸ ਨੂੰ ਆਪਾਂ ਕੁੰਡੇ ਵਿੱਚ ਇਸ ਦੀ ਇੱਕ ਚਟਨੀ ਤਿਆਰ ਕਰਾਂਗੇ। ਇਹ ਤੁਸੀਂ ਵੀ ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਗਰਮੀਆਂ ਦੇ ਮੌਸਮ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਹੁਣ ਇਸ ਵਿੱਚ ਆਪਾਂ ਹਲਕਾ ਜਿਹਾ ਨਮਕ ਐਡ ਕਰਾਂਗੇ। ਇਸ ਵਿੱਚ ਹਲਕਾ ਜਿਹਾ ਨਮਕ ਐਡ ਕਰਾਂਗੇ। ਇਸ ਨੂੰ ਆਪਾਂ ਇਸ ਦੀ ਕੁੱਟ ਕੇ ਆਪਾਂ ਚਟਨੀ ਤਿਆਰ ਕਰ ਲੈਣੀ ਹੈ। ਆਪਾਂ ਅੰਬ ਨੂੰ ਚੰਗੀ ਤਰ੍ਹਾਂ ਕੁੱਟ ਲਿਆ ਹੈ। ਹੁਣ ਆਪਾਂ ਹਰੀਆਂ ਮਿਰਚਾਂ ਤੇ ਲਸਣ ਨੂੰ ਵੀ ਕੁੱਟ ਕੇ ਇਸ ਵਿੱਚ ਐਡ ਕਰਕੇ ਕੁੱਟਾਂਗੇ। ਚਟਨੀ ਨੂੰ ਆਪਾਂ ਕੁੱਟ ਲਿਆ ਹੈ। ਹੁਣ ਆਪਾਂ ਇਸ ਦਾ ਤੜਕਾ ਲਗਾਵਾਂਗੇ। ਇੱਕ ਫਰਾਈ ਪੈਨ ਲੈ ਲਿਆ, ਉਸ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਇਸ ਚਟਨੀ ਦਾ ਤੜਕਾ ਹਮੇਸ਼ਾ ਸਰ੍ਹੋਂ ਦੇ ਤੇਲ ਵਿੱਚ ਹੀ ਲੱਗਦਾ ਹੈ। ਤੁਸੀਂ ਵੀ ਜੇ ਇਸ ਚਟਨੀ ਨੂੰ ਬਣਾ ਕੇ ਟਰਾਈ ਕਰਨਾ ਚਾਹੁੰਦੇ ਹੋ ਤਾਂ ਇਸ ਦਾ ਤੜਕਾ ਸਰ੍ਹੋਂ ਦੇ ਤੇਲ ਵਿੱਚ ਹੀ ਲਗਾਇਓ। ਇਸ ਨਾਲ ਇਸ ਦਾ ਟੇਸਟ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਇਸ ਵਿੱਚ ਐਡ ਕਰਾਂਗੇ ਹਲਕੀ ਜਿਹੀ ਅਜਵਾਇਣ, ਹਲਕਾ ਜਿਹਾ ਜੀਰਾ ਤੇ ਆਪਣੀ ਕੁੱਟੀ ਹੋਈ ਅੰਬਾਂ ਦੀ ਚਟਨੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਵਿੱਚ ਸਵਾਦ ਅਨੁਸਾਰ ਨਮਕ ਥੋੜ੍ਹਾ ਜਿਹਾ ਹੋਰ ਐਡ ਕਰ ਲਾਂਗੇ। ਇਸ ਨੂੰ ਦੋ ਤੋਂ ਤਿੰਨ ਮਿੰਟ ਲਈ ਇੱਦਾਂ ਪਕਾਵਾਂਗੇ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਣੀ ਅੰਬ ਦੀ ਚਟਨੀ ਬਣ ਕੇ ਤਿਆਰ ਹੈ। ਆਪਣੀ ਅੰਬ ਦੀ ਚਟਨੀ ਤਿਆਰ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching. ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੀਂ ਰੈਸਪੀ ਦੇ ਨਾਲ।